ਪਹਿਲੇ ਦਿਨ ਜਦ ਗੁਫਾ ਦੇਚ ਮੁਹੰਮਦ ਸਾਹਿਬ ਦੀ ਸਵਾਦੀ ਲਗੀ ਹੈ ਉਹਨਾਂ ਨੂੰ ਕੰਬੜੇ ਛੜ ਗਈ ਸੀ ਘਰ ਆਏ ਉਹਨਾਂ ਦੀ ਬੇਗਮ Hazrat Khadijah ਨੇ ਫਿਰ ਚਾਰ ਕੰਬਲ ਪਾ ਦੇਤੇ ਲਟਾਇਆ ਵੀ ਸ਼ਾਇਦ ਠੰਡ ਲੱਗ ਗਈ ਹੈ ਬੈਠ ਗਏ ਉਹਨਾਂ ਦੀ ਜ਼ਬਾਨ ਤੋਂ ਕੁਰਾਨ ਦੀਆਂ ਆਇਤਾਂ ਨਿਕਲੀਆਂ ਸ਼ਾਇਦ ਆਪ ਨੂੰ ਪਤਾ ਹੋਵੇ ਮੁਹੰਮਦ ਸਾਹਿਬ ਬਿਲਕੁਲ ਅਨਪੜ੍ਹ ਸਨ بالکل ان پڑھ دو سال دے سن ماں گزر گئی چھ سال دے سن پیو گزر گئے پالیا چاچے نے ابو طالب نے یتیم ان پڑھ گئے دوسرا میں اے عرض کران خدیجہ محمد صاحب خدیجہ دے ملازم سن دا سامان لے کے دمشق دمشک ਬਸਰਾ ਦੇ ਬਗਦਾਦ ਦੇ ਜਾ ਕੇ ਵੇਚਦੇ ਸਨ ਕਰਬਲਾ ਦੇ ਜਾ ਕੇ ਵੇਚਦੇ ਸਨ ਪਾਈ ਪਾਈ ਦਾ ਹਿਸਾਬ ਲੈ ਦਿੰਦੇ ਸਨ ਇਮਾਨਦਾਰ ਬੜੇ ਸਨ شریف ਬੜੇ ਸਨ ਮਾਲਕਿੰਨ ਤੇ ਇਹ ਨੌਕਰ ਦਾ ਰਿਸ਼ਤਾ ਫਿਰ ਪਤੀ ਪਤਨੀ ਦੇ ਵਿੱਚ ਬਦਲੇ ਖਦੀਜਾ 40 ਸਾਲ ਦੀ ਸੀ ਮੁਹੰਮਦ ਸਾਹਿਬ 25 ਸਾਲ ਦੇ ਸਨ ਤੇ ਰਿਸ਼ਤਾ ਹੋਇਆ ਨਿਕਾਹ ਹੋਇਆ ਹੈ ਫਾਦੀਜਾ 40 ਸਾਲ ਦੇ ਸਨ। ਮੁਹੰਮਦ ਸਾਹਿਬ 25 ਸਾਲ ਦੇ ਸਨ। ਰੋਜ਼ ਗੁਫਾ ਦੇ ਚ ਜਾ ਕੇ ਰਾਤ ਨੂੰ ਅਭਿਆਸ ਕਰਦੇ ਸਨ। ਅੱਜ ਉਸ ਗੁਫਾ ਤੱਕ ਜੋ ਕਹਿੰਦੇ ਨੇ 14 ਮੀਲ ਦਾ ਰਸਤਾ ਸੀ 사ウਦੀ ਗਵਰਨਮੈਂਟ ਨੇ ਟਨਲ ਬਣਾ ਦਿੱਤੀ ਹੈ ਹੁਣ 3 ਕਿਲੋਮੀਟਰ ਦਾ ਰਹਿ ਗਿਆ। ਸਾਰੇ ਉਸ ਟਨਲ ਦੇ ਚੋਂ ਲੰਘ ਕੇ ਜਾਂਦੇ ਨੇ। ਪਿਛਲੇ ਸਾਲ ਉਸ ਟਨਲ ਦੇ ਚ ਭਗੜੜ ਵੀ ਮਚ ਗਈ ਸੀ ਸੈਂਕੜੇ ਬੰਦੇ ਮਰ ਗਏ ਸਨ। ਕਿਉਂਕਿ ਲੱਖਾਂ ਦਾ ਇਕੱਠੋ ਤੋਂ ਲੰਘਦਾ ਹੈ ਉਸ ਗੁਫਾ ਤੱਕ ਸਾਰੇ ਜਾਂਦੇ ਨੇ ਉਸ ਗੁਫਾ ਨੂੰ ਸਜਦਾ ਕਰਦੇ ਨੇ ਬਈ ਇੱਥੇ ਪਹਿਲੀ ਸਮਾਦੀ ਮੁਹੰਮਦ ਸਾਹਿਬ ਦੀ ਲੱਗੀ ਸੀ ਜਦसे ਵਾਪਸ ਆਏ ਨੇ ਘਰ ਕੰਬੜੀ ਛਿੜੀ ਹੋਈ ਕੰਬਲ ਤੇ ਕੰਬਲ ਪਾਏ ਖਦੀਜਾ ਨੇ ਫਿਰ ਬੈਠ ਗਏ ਪਸੀਨਾ ਵੀ ਆ ਰਿਹਾ ਔਰ ਕੰਬੜੀ ਵੀ ਛਿੜ ਰਹੀ ਫਿਰ ਜ਼ਬਾਨ ਚੋਂ ਤਰਨਮ ਦੇਸ ਕਿ ਆਇਤਾ ਨਿਕਲੀਆਂ ਕੁਰਾਨ ਦੀ ਦੰਗ ਰਹਿ ਗਏ ਖਦੀਜਾ ਕਹਿ ਲਗੇ ਹਜ਼ਰਤ ਇਹ ਬੋਲ ਤੁਹਾਡੇ ਨਹੀਂ ਨੇ ਤੁਹਾਡੇ ਨਹੀਂ ਤੁਸੀਂ ਧਿਆਨ ਪੜੋ ਕਿਉਂਕਿ ਉਹ ਜਿਹੜੇ ਬੋਲ ਸਨ ਉਹ ਕਾਫੀਆ ਤੇ ਰਦੀਫ ਬਿਲਕੁਲ ਕਾਵੇ ਸ਼ੈਲੀ ਦੇ ਰਿਚ ਔਰ ਤਨੰਮ ਦੇ ਰਿਚ ਦੰਗ ਰਹਿ ਗਏ ਇਹ ਬੋਲ ਤੁਹਾਡੇ ਨਹੀਂ ਨੇ ਮੁਹੰਮਦ ਸਾਹਿਬ ਕਹਿੰਦੇ ਨੇ ਹਾਂ ਖਦੀਜਾ ਤੂੰ ਠੀਕ ਪਕੜਿਆ ਇਸ ਵਾਸਤੇ ਇਸਲਾਮੀ ਜਗਤ ਵਿੱਚ ਕਹਿੰਦੇ ਨੇ ਪਹਿਲੀ ਮੁਸਲਮਾਨ ਖਦੀਜਾ ਹੋਈ ਹੈ ਸਿੱਖ ਜਗਤ ਦੇ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ ਸਨ ਸਿੱਖੀ ਬਾਬੇ ਨਾਨਕੀ ਤੋਂ ਸ਼ੁਰੂ ਹੋਈਏ ਸਾਰਿਆਂ ਦੇ ਭਰੋਸੇ ਟੁੱਟ ਗਏ ਸਨ ਬਾਬੇ ਨਾਨਕੀ ਦਾ ਨਹੀਂ ਟੁੱਟਿਆ ਪਤੋਂ ਸ਼ੁਰੂ ਹੋਈਏ ਕੁਝ ਤੇ ਕਹਿੰਦੇ ਨੇ ਅਕੀਦਤ ਤੇ ਭਾਗਵਤ ਦਾ ਸੰਦੇਸ਼ ਇਹ ਦ੍ਰੋਪਤੀ ਤੋਂ ਸ਼ੁਰੂ ਹੋਇਆ ਕੁਝ ਤੇ ਇੱਥੇ ਤੱਕ ਕਹਿੰਦੇ ਨੇ ਕਹਿ ਮੁਖ्तसर ਬਹਿਸ ਕਰਾਂ ਇਹ ਮਸਲਾ ਕਿਸੇ ਵਕਤ ਫਿਰ ਰੱਖਾਂਗੇ ਤੁਹਾਡੇ ਸਾਹਮਣੇ ਪਹਿਲੇ ਹੀ ਮੁਸਲਮਾਨ ਖਦੀਜਾ ਨੂੰ ਮੰਨਦੇ ਨੇ ਇਹ ਬੋਲ ਫੜੇ ਨਹੀਂ ਨੇ ਤੇ ਮੁਹੰਮਦ ਸਾਹਿਬ ਕਹਿੰਦੇ ਨੇ ਤੂੰ ਠੀਕ ਪਕੜਿਆ ਮੈਂ ਤੇ ਚੁੱਪ ਕਰ ਗਿਆ ਮੁਹੰਮਦ ਤੇ ਚੁੱਪ ਕਰ ਗਿਆ ਪਤਾ ਨਹੀਂ ਖੁਦਾ ਕੀ ਬੋਲੀ ਜਾ ਰਹੀ ਹੈ ਮੇਰੀ ਸਮਝ ਵਿੱਚ ਵੀ ਨਹੀਂ ਮੇਰੀ ਸਮਝ ਵਿੱਚ ਵੀ ਨਹੀਂ ਮੈਂ ਇੱਕ ਦਿਨ ਰਵਿੰਦਰਨਾਥ ਟੈਗੋਰ ਦੀ ਜੀਵਨ ਕਥਾ ਪੜ ਰਿਹਾ ਸੀ ਉਹਨਾਂ ਦਾ ਸ਼ਾਂਤੀ ਨਿਗੇਤਨ ਮੈਂ ਦੇਖਣ ਵਾਸਤੇ ਗਿਆ ਸੀ ਆਸਨ ਸੋਲਤੋ ਆਵੇਂ ਉੱਥੇ ਮੈਂ ਬਲੈਕਬੋਰਡ ਤੇ ਲਿਖਿਆ ਸ਼ਬਦ ਦੇਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਭੂ ਤੂ ਪ੍ਰਭੂ ਜੂ ਤੋਕੇ ਲਾਜ ਹਮਾਰੀ ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ ਮੈਂ ਉੱਥੇ ਕਹਿ ਬੈਠਾ ਮੈਂ ਕਿ ਇਹ ਸ਼ਬਦ ਤੇ ਦਸਵੇਂ ਪਾਤਸ਼ਾਹ ਦਾ ਹੈ ਜਿਹੜਾ ਬਲੈਕਬੋਰਡ ਤੇ ਲਿਖਿਆ ਹੈ ਇਸ ਤੋਂ ਤੁਸੀਂ ਕੀ ਸਿਖਾਉਂਦੇ ਹੋ ਕਹਿੰਦੇ ਇੱਕ ਕਾਵੇ ਸਹਿਰੀ ਨੂੰ ਗੁਰੂ ਗੋਬਿੰਦ ਸਿੰਘ ਨੇ ਜਨਮ ਦਿੱਤਾ ਹੈ ਇਸ ਸ਼ਬਦ ਦੇ ਰਾਹੀਂ ਅਸੀਂ ਇਹ ਵਿਦਿਆਰਥੀਆਂ ਨੂੰ ਸਿਖਾਉਂਦੇ ਆ ਮੈਂ ਕਹਿੰਦੇ ਚ ਕੀ ਹੈ ਮੈਨੂੰ ਦੱਸੋ ਜਰਾ ਮੈਨੂੰ ਵੀ ਪਕੜਿਚ ਨਹੀਂ ਹੈ ਮੇਰੀ ਮੈਨੂੰ ਦੱਸੋ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਜਿਸ ਅੱਖਰ ਨੂੰ ਪਹਿਲੇ ਵਰਤਦੇ ਨੇ ਉਹ ਸਾਰੇ ਪੰਕਤੀ ਦੇ ਵਿੱਚ ਉਹ ਅੱਖਰ ਪਹਿਲੇ ਹੀ ਰਹਿੰਦਾ ਹੈ ਜਿਵੇਂ ਪਹਿਲੀ ਪੰਕਤੀ ਤੇ ਆਸਥਾਈ ਹੈ ਪ੍ਰਭ ਜੋ ਤੋਖੇ ਲਾਜ ਹਮਾਰੇ ਹੁਣ ਨੰਨੇ ਨੂੰ ਲੈਂਦੇ ਨੇ ਨੀਲ ਕੰਠ ਨੀਲ ਕੰਠੇ ਕਿਛਵਲੇ ਨੀਲ ਕੰਠ ਨਰਾਹਰ ਨਾਰਾਇਣ ਨੀਲ ਬਸੰ ਬਨਵਾਰੇ ਇੱਕੋ ਸ਼ਬਦ ਨੰਨਾ ਚੱਲਦਾ ਹੈ ਫਿਰ ਪਪਾ ਚਲੇਗਾ ਪਰਮਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੇ ਫਿਰ ਮੰਬਾ ਚਲੇਗਾ ਮਾਧੋ ਮਹਾਜੋਤ ਮਹਾਜੋਤ ਇੱਕੋ ਹੀ ਸ਼ਬਦ ਹੈ ਮਾਧੋ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੇ ਮੈਨੂੰ ਕਹਿਣ ਲੱਗੇ ਅਸੀਂ ਇਹ ਕਾਵੇ ਸ਼ੈਲੀ ਇਸ ਤੋਂ ਸਿੱਖਦੇ ਹਾਂ ਮੈਂ ਕਿਹਾ ਧੰਨੋ ਤੁਸੀਂ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸ਼ਬਦ ਨੂੰ ਇਸ ਤਰ੍ਹਾਂ ਪਕੜਿਆ ਤੇ ਸਾਡੀ ਤੇ ਕਾਕੇ ਸਮਝ ਵਿੱਚ ਨਹੀਂ ਆਇਆ ਸਾਡੇ ਵਿੱਚ ਤੇ ਕਈ ਦਸ਼ਮ ਗ੍ਰੰਥ ਦੀ ਨਿੰਦਾ ਕਰਨ ਤੇ ਤੁਲ ਪਏ ਸਮਝ ਕੱਖ ਨਹੀਂ ਆਇਆ ਕੁਛ ਵੀ ਪਤਾ ਨਹੀਂ ਕਹਿੰਦੇ ਲੋ ਇਹ ਤ੍ਰਿਆ ਚరిత్ర ਹੈ ਇੱਕ ਮਿੰਟ ਜਰਾ ਖਾਮੋਸ਼ੀ ਨਾਲ ਸੁਣਨਾ ਤ੍ਰਿਆ ਚਿਤ੍ਰ ਦੇ ਚ ਕਾਮ ਦੀਆਂ ਬਾਰਿਕੀਆਂ ਨੂੰ ਉਤਾਰ ਚੜਾਵ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵਰਣਨ ਕੀਤਾ ਹੈ ਕਿਉਂ ਕੀਤਾ ઋષਿ ਵਾਤਸਾਇਨ ਨੇ ਪੂਰਾ ਇੱਕ ਗ੍ਰੰਥ ਲਿਖਿਆ ਉਹਨੂੰ ਕਾਮਸੂਤਰ ਕਹਿੰਦੇ ਨੇ ਲਿਖਿਆ ਉਸਨੇ ਸਾਰਾ ਗ੍ਰੰਥ ਰਾਮ ਤੇ ਨਹੀਂ ਲਿਖਿਆ ਪ੍ਰਭੂ ਦੇ ਨਾਮ ਤੇ ਨਹੀਂ ਲਿਖਿਆ ਕਾਮ ਤੇ ਲਿਖਿਆ ਸਾਰਾ ਹਿੰਦੂ ਸਮਾਜ ਉਸਨੂੰ ਰਿਸ਼ੀ ਕਹਿੰਦਾ ਹੈ ਰਿਸ਼ੀ ਬਾਦਸਾ ਹੈ ਲਿਖਿਆ ਉਸਨੇ ਕਾਮ ਤੇ ਤੇ ਉਹਨੇ ਬੜੀ ਪਰਬਲ ਦਲੀਲ ਦਿੱਤੀ ਹੈ ਹੰਕਾਰ ਤੇ ਬੋਲਿਆ ਜਾ ਸਕਦਾ ਹੈ ਲਿਖਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਲੋਭ ਤੇ ਬੋਲਿਆ ਵੀ ਜਾ ਸਕਦਾ ਹੈ ਲਿਖਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਕ੍ਰੋਧ ਤੇ ਲਿਖਿਆ ਵੀ ਜਾ ਸਕਦਾ ਹੈ ਬੋਲਿਆ ਵੀ ਜਾ ਸਕਦਾ ਹੈ ਅਸ਼ਲੀਲ ਨਹੀਂ ਹੈ ਸਿਰਫ ਕਾਮ ਤੇ ਬੋਲਣਾ ਤੇ ਲਿਖਣਾ ਇਹ ਅਸ਼ਲੀਲ ਹੋ ਗਿਆ ਜਿਹੜਾ ਸਾਰੀ ਦੁਨੀਆ ਨੂੰ ਬਰਸ਼ਟ ਕਰ ਦਿੰਦਾ ਹੈ ਇਸਤਰੀ ਨੂੰ ਇਸਤਰੀ ਨਹੀਂ ਰਹਿਣ ਦਿੰਦਾ ਗਨਕਾ ਬਣਾ ਦਿੰਦਾ ਹੈ ਪੁਰਸ਼ ਨੂੰ ਪੁਰਸ਼ ਨਹੀਂ ਰਹਿਣ ਦਿੰਦਾ ਬਲਾਦਕਾਰੀ ਬਣਾ ਦਿੰਦਾ ਇਸ ਦੇ ਉੱਤੇ ਬੋਲਣਾ ਤੇ ਲਿਖਣਾ ਅਸ਼ਲੀਲ ਕਿਸ ਤਰ੍ਹਾਂ ਹੋਇਆ ਰਿਸ਼ੀ ਬਾਦਸਾਨ ਦੇ ਇਸ ਦਲੀਲ ਦੇ ਸਮੇਂ ਉਸ ਸਮੇਂ ਦਾ ਸਮਾਜ ਚੁੱਪ ਕਰ ਗਿਆ ਸੀ ਔਰ ਉਹ ਰਿਸ਼ੀ ਜਾਣ ਕੇ ਪੂਜਿਆ ਗਿਆ ਹਰੇਕੀ ਜਾਣ ਕੇ ਸਤਕਾਰ ਆਇਆ ਹੈ ਸੋ ਆਪਦੇ ਕਰਮ ਹੈ ਸਾਡੇ ਵਿੱਚ ਜਣਾ ਖੜਾ ਖੜਾ ਹੋ ਜਾਂਦਾ ਨਹੀਂ ਜੀ ਇਹ ਗੁਰੂ ਗੋਬਿੰਦ ਸਿੰਘ ਦੀ ਰਚਨਾ ਨਹੀਂ ਰਚਨਾ ਨਹੀਂ ਰਚਨਾ ਨਹੀਂ ਮੈਂ ਅਰਜ਼ ਕਰਾਂ ਗੁਰੂ ਗੋਬਿੰਦ ਸਿੰਘ ਦੀ ਰਚਨਾ ਤੋਂ ਚੰਗੇ ਚੰਗੇ ਸਿਆਣੇ ਪ੍ਰੇਰਨਾ ਲੈ ਲੈਂਦੇ ਪੈਣੇ ਕੁਝ ਸਿੱਖਦੇ ਪੈਣੇ ਕੁਝ ਸਿੱਖਣ ਦੀ ਕੋਸ਼ਿਸ਼ ਕਰੋ ਉਹਨਾਂ ਦੀ ਰਚਨਾ ਤੋਂ ਠੀਕ ਹੈ ਪੁਰਾਣਾ ਇਤਿਹਾਸ ਸਤਗੁਰਾਂ ਨੇ ਲਿਖਿਆ ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਕੀਤਾ 26 avatars ਦੀ ਕਥਾ ਹੈ। ਔਰ ਸਤਗੁਰ ਸਾਫ਼ ਲਿਖਦੇ ਪੈ ਨੇ ਦਸ਼ਮ ਕਥਾ ਭਾਗੌਤ ਕੇ 파ਖਾ ਕਰੀ ਬਨਾਏ ਅਵਰ ਬਾਸਨਾ ਨਾਏ ਪ੍ਰਭ ਧਰਨ ਜੁਦ ਕੇ ਚਾਏ ਮੈਂ ਇਹ ਸਿਰਫ ਟਿੱਕਾ ਕੀਤਾ ਹੈ। ਮੇਰੇ ਆਪਣੇ ਵਿਚਾਰ ਨਹੀਂ ਨੇ ਗੁਰੂ ਗੋਬਿੰਦ ਸਿੰਘ ਮੈਂ ਬਾਸ਼ਾ ਕੀਤੀ। ਤਾਂ ਗੱਲ ਖਤਮ ਹੋ ਗਈ। ਇਲਜ਼ਾਮ ਤੇ ਗੁਰੂ ਗੋਬਿੰਦ ਸਿੰਘ ਤੇ ਉਂਝ ਨਹੀਂ ਆਉਂਦਾ। ਪਰ ਕੀਤਾ ਕੀ ਜਾਏ। ਅਕਲ ਨੂੰ ਤਾਲੇ ਲਾ ਦੋ ਤੇ ਗੁਰੂ ਗੋਬਿੰਦ ਸਿੰਘ ਦੀ ਹਰ ਦਿਨ ਨੂੰ ਖੰਡਨ ਕਰੀ ਜਾ ਦੋਹਾਂ ਧਾਰ ਬੋਲੀ ਜਾ ਜਿਹਨਾਂ ਨੂੰ ਕੱਖ ਨਹੀਂ ਪਤਾ ساری ਜ਼ਿੰਦਗੀ ਕਿਸੇ ਹੋਰ ਪਾਸੇ ਰੋਲਦੇ ਨੇ ਬੁਢੇਪੇ ਜੋ ਹੈ ਕੌਮ ਨੂੰ ਬਰਸ ਕਰਨ ਵਾਸਤੇ ਗਲਤ ਬੋਲਣੀਆਂ ਬੋਲਣ ਸ਼ੁਰੂ ਕਰ ਦਿੰਦੇ ਨੇ ਤੇ ਲਿਖਣਾ ਸ਼ੁਰੂ ਕਰ ਦਿੰਦੇ ਨੇ ਜਿਹਦੇ ਨਾਲ ਆਮ ਸਮਾਜ ਗਲਤ ਫਹਮੀ 'ਚ ਪੈ ਜਾਂਦਾ ਹੈ ਖੈਰ ਮੁਖਤਸਰ ਜੇ ਮੈਂ ਅਰਥ ਕਰਾਂ ਸ਼ਾਂਤੀ ਨਿਕੈਤਨ ਦੇ ਚੋ ਸ਼ਬਦ ਤੋਂ ਕਵਿਤਾ ਬਣਾਉਣ ਦੀ ਸ਼ੈਲੀ ਨਵੀਂ ਸ਼ੈਲੀ ਕਹਿੰਦੇ ਇਸ ਨੂੰ ਜਨਮ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਅਸੀਂ ਸਿੱਖਦੇ ਹਾਂ ਅਸੀਂ ਸਿੱਖਣ ਦੀ ਜੋ ਹੈ ਕੋਸ਼ਿਸ਼ ਪੈ ਕਰਦੇ ਹਾਂ ਅਸੀਂ ਜਾਣਨ ਦੀ ਜੋ ਹੈ ਕੋਸ਼ਿਸ਼ ਪੈ ਕਰਦੇ ਹਾਂ ਖੈ ਲੰਕਾਵਾ ਨਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨਾ ਸ਼ਬਦ ਉਹ ਅਹੰਕਾਰ ਜੈਸੇ ਉਹ ਅਹੰਕਾਰ ਦੀ ਧੁਨ ਹੋਈ ਅਨੰਤ ਸੂਰਜ ਪ੍ਰਗਟ ਹੋਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਔਰ ਉਹ ਧੁੰਦ ਪਾਣੀ ਬਣ ਗਏ ਸਹਜੇ ਸਹਜੇ ਇਹ ਅਗ ਦਾ ਗੋਲਾ ਠੰਡਾ ਹੋਇਆ ਇਹਦਾ ਜਿਹੜਾ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ ਆਕਾਰ ਰੂਪ ਦੇ ਵਿੱਚ ਪਹਿਲਾ ਸੀ ਪੱਥਰ ਔਰ ساری ਦੁਨੀਆ ਜਿਤਨਾ ਪੱਥਰ ਪੂਜਿਆ ਜਾਂਦਾ ਇਤਨਾ ਪਰਮਾਤਮਾ ਨਹੀਂ ਪੂਜਿਆ ਜਾਂਦਾ ਪਤਾ ਹੈ ਕਿਉਂ ਜੈਨ ਪੱਥਰ ਪੂਜਦੇ ਨੇ ਬੋਧ ਪੱਥਰ ਪੂਜਦੇ ਨੇ ਸਨਾਤਨ ਪੱਥਰ ਪਉ ਵਿਦਾਇ ਸਾਈ ਪੱਥਰ ਪਉ ਜਦੈ ਨੇ ਭਾਵੇਂ ਮੁਸਲਮਾਨ ਆਖਣ ਅਸੀਂ ਪੱਥਰ ਦੇ ਪੁਜਾਰੀ ਨਹੀਂ ਸੰਗੇ ਅਸਵਤ ਜੋਥੇ ਪਿਆ ਖਾਨਾ ਖੁਦਾ ਦੇ ਚ ਜੱਦਾ ਦੇ ਚ ਕਹਿੰਦੇ ਨੇ ਇਬਰਾਹੀਮ ਤੋਂ ਆਇਆ ਸਿੱਧਾ ਜੰਨਤ ਤੋਂ ਆਇਆ ਇਬਰਾਹੀਮ ਨੂੰ ਪ੍ਰਾਪਤ ਹੋਇਆ ਸਿੱਧਾ ਖੁਦਾ ਤੋਂ ਆਇਆ ਇਹ ਪੱਥਰ ਹੁਣ ਇਹਨਾਂ ਕੋਲ ਕੋਈ ਪੁੱਛੇ ਖੁਦਾ ਤੋਂ ਬਿਨਾ ਵੀ ਕਿਸੇ ਹੋਰ ਪਾਸੇ ਵੀ ਕੋਈ ਚੀਜ਼ ਆਉਂਦੀ ਹੈ ਸਭ ਕੁਝ ਖੁਦਾ ਤੋਂ ਆਇਆ ਪੱਥਰ ਵੀ ਖੁਦਾ ਤੋਂ ਆਇਆ ਜਦ ਈਸਾਈ ਕਹਿੰਦੇ ਨੇ ਇਹ ਹਜ਼ਰਤ ਈਸਾ ਖੁਦਾ ਦਾ ਇਕਲੌਤਾ ਬੇਟਾ ਹੈ ਤਾਂ ਬਾਕੀ ਸ਼ੈਤਾਨ ਦੀ ਔਲਾਦ ਨੇ ਜੋ ਖੁਦਾ ਦਾ ਬੇਟਾ ਹੈ ਉਹਨਾਂ ਨੂੰ ਇੰਜ ਕਹਿਣਾ ਚਾਹੀਦਾ ਹੈ ਹਜ਼ਰਤ ਈਸਾ ਖੁਦਾ ਦਾ ਲਾਇਕ ਬੇਟਾ ਹੈ ਸ਼ਰੀਫ ਬੇਟਾ ਹੈ ਨੇਕ ਬੇਟਾ ਹੈ ਕੋਈ ਹਰ ਜਨ ਇਸ ਨੂੰ ਮੰਨਣ ਦੇ ਨੇ ਨੇਕ ਪੁੱਤਰ ਹੈ ਚੰਗਾ ਪੁੱਤਰ ਹੈ ਨਹੀਂ ਜੀ ਇਕਲੌਤਾ ਪੁੱਤਰ ਹੈ ਬਾਕੀ ਕਿੱਥੋਂ ਆਏ ਨੇ ਫਿਰ ਸਾਰੇ ਉਸੇ ਤੋਂ ਆਏ ਸਭ ਉਸੇ ਤੋਂ ਆਏ ਕਹਿਣ ਦਾ ਢੰਗ ਇਸਾਈਆਂ ਨੂੰ ਜੋ ਹੈ ਨਹੀਂ ਆਇਆ ਗੁਸਤਾਖੀ ਜੋ ਹੈ ਮਾਫ਼ ਜਿੰਨਾ ਪੱਥਰ ਪੂਜਿਆ ਜਾ ਰਿਹਾ ਹੈ ਕਿਉਂ ਆਕਾਰ ਰੂਪ ਦੇਚ ਪਰਮਾਤਮਾ ਜਦ ਪ੍ਰਗਟ ਹੋਇਆ ਸੰਸਾਰ ਦੇ ਵਿੱਚ ਪਹਿਲੇ ਪੱਥਰ ਦੇ ਰੂਪ ਵਿੱਚ ਹੁਣ ਪੱਥਰ ਤੇ ਪਰਮਾਤਮਾ ਦਾ ਸੁਭਾਅ ਇੱਕੋ ਹੀ ਹੈ ਪਰਮਾਤਮਾ ਨੂੰ ਭੁੱਖ ਪਿਆਸ ਨਹੀਂ ਲੱਗਦੀ ਪੱਥਰ ਨੂੰ ਵੀ ਨਹੀਂ ਲੱਗਦੀ ਪਰਮਾਤਮਾ ਨੂੰ ਦੁੱਖ ਸੁੱਖ ਨਹੀਂ ਵਿਆਪਦਾ ਪੱਥਰ ਨੂੰ ਵੀ ਨਹੀਂ ਵਿਆਪਦਾ ਪਰਮਾਤਮਾ ਨੂੰ ਹਜ਼ਾਰਾਂ ਗਾਲਾਂ ਕਢੋ ਕਰੋਦੀ ਨਹੀਂ ਆਉਂਦਾ ਤੇ ਸਾਰਾ ਦਿਨ ਸਜਦਾ ਕਰੀ ਜਾਓ ਉਪਮਾ ਕਰੋ ਕਰੀ ਜਾਓ ਕੋਈ ਫੁੱਲ ਨਹੀਂ ਜਾਂਦਾ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਸਾਰਾ ਦਿਨ ਪੱਥਰ ਦੇਗੋ ਮੱਥਾ ਰਗੜੋ ਉਹ ਕੋਈ ਫੁੱਲ ਨਹੀਂ ਜਾਂਦਾ ਤੇ ਸਾਰਾ ਦਿਨ ਉਸ ਗਾਲਾਂ ਕਢੋ ਉਹ ਕੋਈ ਡੇਰੀਟ ਆ ਨਹੀਂ ਬੈਠਦਾ ਪੱਥਰ ਦਾ ਸੁਭਾਅ ਪਰਮਾਤਮਾ ਵਾਸਤੇ ਪਰਮਾਤਮਾ ਵਰਗਾ ਫਰਕ ਸਰਵੇਤਨ ਹੈ ਪੱਥਰ ਟੋਟਲੀ ਸੁੱਤਾ ਹੋਇਆ ਹੈ ਪਰਮਾਤਮਾ ਪੂਰਾ ਜਾਗਿਆ ਹੈ ਪੂਰਨ ਤੌਰ ਤੇ ਚੇਤਨ ਹੈ ਹੁਣ ਪੱਥਰ ਜਿਸ ਦਿਨ ਪੂਰਾ ਜਾਗ ਜਾਏਗਾ ਤੇ ਪਰਮਾਤਮਾ ਹੋ ਜਾਏਗਾ ਸਹਜੇ ਸਹਜੇ ਪ੍ਰਕਿਰਤੀ ਪ੍ਰਕਿਰਤੀ ਦੇ ਵੀ ਅਰਥ ਕਿਦਰੇ ਨੇਚਰ ਨਾਲ ਸਮਝ ਲੈਣਾ ਕੁਦਰਤ ਨੂੰ ਆਮ ਕੁਦਰਤ ਕਰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਪ੍ਰਕਿਰਤ ਪ੍ਰਕਿਰਤੀ ਕਿਤ ਤੋਂ ਬਹਿਨੇ ਪਰਮਾਤਮਾ ਇਥੇ ਪ੍ਰਕਿਰਤੀ ਦੇ ਅਰਥ ਪਰਮਾਤਮਾ ਬਣਦਾ ਨੇਚਰ ਨਹੀਂ ਬਣਦਾ ਕੁਦਰਤ ਨਹੀਂ ਬਣਦਾ ਕੁਦਰਤ ਤੇ ਕਿਰਤ ਹੈ ਕਾਦਰ ਦੀ ਕਿਰਤ ਹੈ ਪਰ ਪ੍ਰਾਕਿਰਤ ਕਿਰਤ ਤੋਂ ਪਹਿਲੇ ਉਤੇ ਪਰਮਾਤਮਾ ਹੈ ਉਤੇ ਕਰਤਾ ਪਰ ਕੀਰਤੀ ਉਸ ਦਾ ਨਿਯਮ ਸਹਜੇ ਸਹਜੇ ਪੱਥਰ ਨੂੰ ਮਿੱਟੀ ਬੜਾ ਜਿਸ ਸ਼ਕਲ ਦੇ ਚ ਪ੍ਰਗਟ ਕੀਤਾ ਬਨਸਪਤੀ ਇਹ ਦੂਜਾ ਪੜਾਅ ਉਸੇ ਪੱਥਰੀ ਬਨਸਪਤੀ ਬਣੇ ਬਨਸਪਤੀ ਨੂੰ ਥੋੜੀ ਜਿਹਾ ਪਿਆਸ ਲੱਗਦੀ ਹੈ ਪਾਣੀ ਚਾਹੀਦਾ ਕਿਉਂ ਜਾਗੀ ਹੈ ਪੱਥਰ ਤੇ ਟੋਟਲੀ ਸੁੱਤਾ ਹੋਇਆ ਸੀ ਜਾਗੇ ਉਹਦੀਆਂ ਲੋੜਾਂ ਆਉਂਦੀਆਂ ਨੇ ਸੁੱਤੇ ਉਹਦੀਆਂ ਲੋੜਾਂ ਨਹੀਂ ਆਉਂਦੀਆਂ ਬਨਸਪਤੀ ਦੀ ਲੋੜ ਪਾਣੀ ਚਾਹੀਦਾ ਹੈ ਪਿਆਸ ਪੈਦਾ ਹੋ ਗਈ ਹੈ ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਵਿੱਚ ਪ੍ਰਗਟ ਹੋਈ ਉਹ ਹੈ ਪਸ਼ੂ ਤੇ ਪਕਸ਼ੀ ਹੁਣ ਨਿਰੇ ਪਿਆਸ ਨਹੀਂ ਭੁੱਖ ਵੀ ਲੱਗਦੀ ਹੈ ਨੇਰੇ ਪਾਣੀ ਨਾਲ شیر ਨੂੰ ਨਹੀਂ ਜਿਵਾਇਆ ਜਾ ਸਕਦਾ మాਸ ਵੀ ਚਾਹੀਦਾ ਹੈ। ਨਿਹਰਾ ਪਾਣੀ ਨਾਲ ਗਊ ਨੂੰ ਨਹੀਂ ਜਿਵਾਇਆ ਜਾ ਸਕਦਾ ਘਾਹ ਵੀ ਚਾਹੀਦੀ ਹੈ। ਪਿਆਸ ਵੀ ਲੱਗਦੀ ਹੈ, ਭੁੱਖ ਵੀ, ਆਵਾਜ਼ ਵੀ ਆ ਗਈ ਪਸ਼ੂਆਂ ਕੋਲ ਆਵਾਜ਼ ਵੀ ਆ ਗਈ। ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੈਂ ਜਲਦੀ ਜਲਦੀ ਵਿਆਹਨ ਕਰ ਰਿਹਾ ਇਹ ਪਸ਼ੂ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਨੇ ਇਹਨੂੰ ਕਹਿੰਦੇ ਨੇ ਮਨੁੱਖ ਇਦਾ ਮਨ ਪਸ਼ੂ ਨਾਲੋਂ ਜ਼ਿਆਦਾ ਵਿਕਸਤ ਹੋ ਗਿਆ ਹੈ। ਬਨਸਪਤੀ ਨਾਲੋਂ ਜ਼ਿਆਦਾ ਜਾਗਿਆ ਹੈ। ਇਹਦੀਆਂ ਲੋੜਾਂ ਵੀ ਜ਼ਿਆਦਾ ਨੇ, ਜਾਗਿਆ ਜੋ ਜ਼ਿਆਦਾ ਹੈ। ਪਸ਼ੂ ਨਾਲੋਂ ਇਹਦੀਆਂ ਲੋੜਾਂ ਜ਼ਿਆਦਾ ਨੇ। ਪਸ਼ੂ ਦੀ ਸਮਾਜਿਕ ਜ਼ਿੰਦਗੀ ਨਹੀਂ ਹੈ। ਪਸ਼ੂ ਦੀ ਰਾਜਨੀਤਿਕ ਜ਼ਿੰਦਗੀ ਨਹੀਂ ਹੈ। ਪਸ਼ੂ ਦੀ ਧਾਰਮਿਕ ਜ਼ਿੰਦਗੀ ਨਹੀਂ ਹੈ, ਮਨੁੱਖ ਦੀ ਹੈ, ਜ਼ਿਆਦਾ ਜਾਗਿਆ ਹੈ। ਜ਼ਿਆਦਾ ਜਾਗਿਆ ਹੈ। ਇਹਦੀਆਂ ਸਮੱਸਿਆਵਾਂ ਵੀ ਜ਼ਿਆਦਾ ਨੇ। ਔਰ ਇਹ ਜੇ ਕਹਿ દਈਏ ਸਾਰੇ ਪਸ਼ੂ ਸੁਖੀ ਨਹੀਂ ਨੇ। ਦੁੱਖ ਦੇਚ ਕੇਵਲ ਮਨੁੱਖ ਜੀ ਦੇ ਕਿਉਂਕਿ ਜ਼ਿਆਦਾ ਜਾ ਗਿਆ ਹੈ। ਤੈਨੂੰ ਅਸਲੀਅਤ ਦਾ ਥੋੜਾ ਬਹੁਤ ਜ਼ਿਆਦਾ ਪਤਾ ਚੱਲ ਗਿਆ। ਪਰ ਜਿਵੇਂ ਬਨਸਪਤੀ ਤੇ ਪੱਥਰ ਰਸਤੇ ਦੇਚ ਨੇ ਪਸ਼ੂ ਵੀ ਰਸਤੇ ਦੇਚ ਨੇ ਮਨੁੱਖ ਵੀ ਅਜੇ ਰਸਤੇ ਦੇਚ ਹੈ। ਮਨੁੱਖ ਦਾ ਪਰਮਾਤਮਾ ਹੋਣਾ ਬਾਕੀ ਹੈ। ਭਾਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਣ ਕੇ ਤੇ ਤੇਰੀ ਵਰੀਆ ਅਸੀਂ ਸਾਰੇ ਦੇ ਸਾਰੇ ਪੜਾਅ ਦੇ ਚਾ ਜਿਤਨੇ ਚਿਰ ਤੱਕ ਗੋਬਿੰਦ ਨਹੀਂ ਹੋ ਗਏ ਰਸਤੇ ਚੀਆ। ਗੋਬਿੰਦ ਕਿਵੇਂ ਹੋਈਏ ਪ੍ਰਭੂ ਕਿਵੇਂ ਹੋਈਏ ਮੈਂ ਆਪਣੇ ਵਕਤ ਉਹਨੂੰ ਇੱਥੇ ਸਮਾਪਤ ਕਰਦਾ ਕਿਉਂਕਿ ਮੈਂ 10 ਮਿੰਟ ਜ਼ਿਆਦਾ ਲੈ ਗਿਆ ਤੇ ਹੋਰ ਸਮੇਂ ਦੀ ਮੈਂ ਉਲੰਘਣਾ ਨਹੀਂ ਕਰਨੀ ਤੁਹਾਡੇ ਨੇੜੇ ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ 118 ਵਿੱਚ ਮੈਂ 2 ਦਿਨ ਹਾਜ਼ਰੀ ਭਰਨੀ ਹੈ 29 ਨੂੰ 3 ਨੂੰ ਉਦੋਂ ਮੈਂ ਖੋਲਣ ਦੀ ਕੋਸ਼ਿਸ਼ ਕਰਾਂਗਾ ਪ੍ਰਕਿਰਤੀ ਨੇ ਪੱਥਰ ਨੂੰ ਬਨਸਪਤੀ ਬਣਾਇਆ ਪ੍ਰਕਿਰਤੀ ਨੇ ਬਨਸਪਤੀ ਨੂੰ ਪਸ਼ੂ ਪੰਛੀ ਬਣਾਇਆ ਪ੍ਰਕਿਰਤੀ ਨੇ ਪਸ਼ੂ ਪੰਛੀ ਨੂੰ ਮਨੁੱਖ ਬਣਾਇਆ ਹੁਣ ਪ੍ਰਕਿਰਤੀ ਮਨੁੱਖ ਨੂੰ ਪਰਮਾਤਮਾ ਨਹੀਂ ਬਣਾਏਗੀ ਮਨੁੱਖ ਸਵੈਮ ਕੋਸ਼ਿਸ਼ ਕਰੇ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਮਨੁੱਖ ਨੂੰ ਸੁਤੰਤਰ ਛੋੜ ਦਿੰਦਾ ਹੈ ਪ੍ਰਕਿਰਤੀ ਨੇ ਮਨੁੱਖ ਨੂੰ ਸੁਤੰਤਰ ਕਰ ਦਿੱਤਾ ਹੈ ਕਰਮ ਲਈ ਸੁਤੰਤਰ ਤੁਸੀਂ ਆਖੋ ਨਹੀਂ ਐਵੀ ਬਜੇ ਆਇਆ ਫਿਰ ਸਤ ਸੰਗ ਕਰਨ ਦੀ ਲੋੜ ਹੀ ਨਹੀਂ ਕਥਾ ਕੀਰਤਨ ਦੀ ਲੋੜ ਹੀ ਨਹੀਂ ਸੁਤੰਤਰ ਹੈ ਭੁੱਖਾ ਮਰ ਜਾਏਗਾ ਸ਼ੇਰ ਕਾਸ ਨਹੀਂ ਖਾਏਗਾ ਭੁੱਖੀ ਮਰ ਜਾਏਗੀ ਗਊ ਮਾਸ ਨਹੀਂ ਖਾਏਗੀ ਉਹਦਾ ਤੇ ਖਾਣਾ ਪੀਣਾ ਵੀ ਬਜਿਆ ਹੋਇਆ ਹੈ ਮਨੁੱਖ ਦਾ ਖਾਣਾ ਪੀਣਾ ਬਜਿਆ ਹੋਇਆ ਨੇ ਹਜ਼ਾਰਾਂ ਤਰ੍ਹਾਂ ਦੇ ਪਕਵਾਨਾਂ ਦਾ ਜਨਮ ਦਾਤਾ ਹੈ ਸਿਰਫ ਭਾਰਤ ਵਿੱਚ ਹਜ਼ਾਰਾਂ ਤਰ੍ਹਾਂ ਦੇ ਖਾਣੇ ਨੇ ਬਗਾਲੀਆਂ ਦਾ ਖਾਣਾ ਹੋਰ ਗੁਜਰਾਤੀਆਂ ਦਾ ਹੋਰ ਤਮਿਲਨਾਡ ਮਹਾਰਾਸ਼ਟਰ ਲੋਕਾਂ ਦਾ ਖਾਣਾ ਹੋਰ ਪੰਜਾਬੀਆਂ ਦਾ ਹੋਰ ਕਸ਼ਮੀਰੀਆਂ ਦਾ ਹੋਰ ਚਾਈਨੀਜ਼ ਫੂਡ ਅਲੱਗ ਹੈ ਯੂਰੋਪੀਅਨ ਅਲੱਗ ਹੈ ਦੁਨੀਆ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੇ ਖਾਣੇ ਕਿਉਂ ਮਨੁੱਖ ਸੁਤੰਤਰ ਹੈ ਹਜ਼ਾਰਾਂ ਤਣਾ ਪੈਣ ਦੇ ਸਾਧਨ ਪੈਣ ਦੇ ਸਾਧਨ ਪਸ਼ੂ ਸੁਤੰਤਰ ਨਹੀਂ ਹੈ ਹਜ਼ਾਰਾਂ ਸਾਲ ਪਹਿਲੇ ਵੀ ਘੋਸਨੇ ਚ ਲੈਂਦੇ ਸਨ ਪੰਛੀ ਅੱਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਘੁਰਨੇ ਚ ਰਹਿੰਦੇ ਸਨ ਸ਼ੇਰ ਅੱਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਸ਼ਿਕਾਰ ਕਰਕੇ ਕੱਚਾ ਮਾਸ ਖਾਂਦੇ ਸਨ ਅੱਜ ਵੀ ਉੱਥੇ ਹਜ਼ਾਰਾਂ ਸਾਲ ਪਹਿਲੇ ਵੀ ਘਾਸ ਖਾਂਦੀ ਸੀ ਗਊ ਅੱਜ ਵੀ ਉੱਥੇ ਕੋਈ ਉਨਤੀ ਨਹੀਂ ਹੋਈ ਰੁਕੇ ਹੋਇਆ ਜੀਵਨ ਉਹਨੂੰ ਕਹਿੰਦੇ ਹਨ ਬਨਸਪਤੀ ਪਸ਼ੂ ਵਿਕਾਸ ਸੇਲ ਜ਼ਿੰਦਗੀ ਉਹਨੂੰ ਕਹਿੰਦੇ ਨੇ ਮਨੁੱਖ ਇਹ ਵਿਕਾਸ ਕਰਕੇ ਪ੍ਰਮਾਤਮਾ ਕਿਵੇਂ ਬਣੇ ਇਹ ਬਾਕੀ ਦੋ ਦਿਨਾਂ ਚ ਮੈਂ ਯਤਨ ਕਰਾਂਗਾ ਮੇਰੇ ਕੋਲ ਗੱਲ ਪੂਰੀ ਹੋ ਜਾਏ ਇਹਨਾਂ 11 ਦਿਨਾਂ ਚ ਨਹੀਂ ਹੋਈ ਮੈਨੂੰ ਖੁਦ ਅਫਸੋਸ ਹੋ ਜਾਂਦਾ ਹੈ ਕੱਲ ਵਿੱਚੇ ਰਹਿ ਜਾਂਦੀ ਇਹ ਵਿੱਚੇ ਰਹਿ ਜਾਂਦੀ ਹੈ ਬਾਕੀ ਉਹਨਾਂ ਦੋ ਦਿਨਾਂ ਚ ਮੈਂ ਤੁਹਾਡੇ ਸਾਹਮਣੇ ਪੂਰੀ ਕਰਾਂਗਾ ਸਮੇਂ ਦੀ ਉਲੰਘਣਾ ਨਹੀਂ ਕਰਨੀ ਕਿਉਂਕਿ ਪ੍ਰਬੰਧਕ ਸਹਿਬਾਨ ਨੇ ਸਾਰਾ ਪ੍ਰੋਮ ਚਾਰਟ ਬਣਾਇਆ ਹੁੰਦਾ ਦੂਜਾ ਇਥੇ ਆਣ ਲੱਗਿਆ ਪ੍ਰਬੰਧਕ ਸਹਿਬਾਨ ਨੇ ਮੈਨੂੰ ਇੰਡੀਆ ਦੇ ਫੋਨ ਕੀਤਾ ਸੀ ਮੈਂ ਕਿਹਾ ਮੈਨੂੰ ਖੁਸ਼ੀ ਹੋਵੇਗੀ ਉਸ ਭਾਈ ਮੱਖਣ ਸ਼ਾ ਲਬਾਣਾ ਗੁਰੂ ਹਮੇਸ਼ਾ ਭੌਰੇ ਚ ਆਉਂਦਾ ਹੈ ਕੋਈ ਗੁਰੂ ਕਾ ਸੇਖ ਹੀ ਪ੍ਰਗਟ ਕਰਦਾ ਹੈ ਗੁਰੂ ਨੂੰ ਹੁਣ ਵੀ ਗੁਰੂ ਗ੍ਰੰਥ ਸਾਹਿਬ ਦੇ ਭੌਰੇ ਚ ਉਹ ਪ੍ਰਕਾਸ਼ ਹੈ ਕੋਈ ਵਿਰਲਾ ਹੀ ਜੱਬ ਕੇ ਪ੍ਰਗਟ ਕਰਦਾ ਹੈ ਉਹ ਚਾਨਣਾ ਭੌਰੇ ਚ ਸੀ ਉਸ ਚਾਨਣ ਨੂੰ ਜਿਸ ਨੇ ਪ੍ਰਗਟ ਕੀਤਾ ਕੋਠੇ ਤੇ ਚੜ ਕੇ ਉਸੇ ਦਾ ਨਾਂ ਸੀ ਭਾਈ ਮੱਖਣ ਸ਼ਾ ਲਵਾਣਾ ਉਸ ਮਹਾਨ ਪੁਰਖ ਦੇ ਨਾਂ ਦਿੱਤੇ ਅਸਥਾਨ ਬਣਿਆ ਤੇ ਮੈਂ ਆਖਿਆ ਜਾਣਾ ਜਾ ਕੇ ਜੋ ਹੈ ਹਾਜ਼ਰੀ ਭਰਨੀ ਹੈ ਮੈਂ ਧੰਨਵਾਦੀਆਂ ਸਮੂਹ ਪ੍ਰਬੰਧਕ ਸਹਿਬਾਨ ਦਾ ਇਸ ਨਿਵਾੜੇ ਨੂੰ ਇਥੇ ਸੇਵਾ ਕਰਨ ਦਾ ਔਸਰ ਪ੍ਰਦਾਨ ਕੀਤਾ ਇਥੋਂ ਦੇ ਸਾਰੇ ਗੁਰਦੁਆਰਾ ਸਟਾਫ ਕਹਿੰਨੇ ਭਵਿੰਦਰ ਸਿੰਘ ਹੋਰ ਇਹਨਾਂ ਦੇ ਸਾਰੇ ਸਾਥੀ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਸਹੂਲਤ ਦਾ ਉਹ ਰਾਜਾ ਹੈ ਯਤਨ ਜੁਟਾਇਆ ਹੈ ਮੈਨੂੰ ਉਪਰ ਆਪਣਾ ਮਹਿਸੂਸ ਨਹੀਂ ਹੋਣ ਦਿੱਤਾ ਸਾਰੇ ਪ੍ਰਬੰਧਕ ਸਹਿਬਾਨ ਦਾ ਸਾਰਾ ਗੁਰਦੁਆਰਾ ਸਟਾਫ ਦਾ ਦਾਸ ਹਾਰਦਿਕ ਤੌਰ ਤੇ ਧੰਨਵਾਦੀ ਹੈ ਬਾਕੀ ਦੋ ਦਿਨ 29 ਤੇ ਥੇ ਹਾਜ਼ਰੀ ਭਰਾਂਗੇ ਇੱਕ ਹਫਤਾ ਦਾਸ ਨੇ ਲੌਂਗ ਹੋਏ ਆਈਲੈਂਡ ਪਲੇਨ ਅਵੇ ਗੁਰਦੁਆਰੇ ਦੇ ਵਿੱਚ ਹਾਜ਼ਰੀ ਭਰਨੀ ਹੈ ਇਤਨੀ ਸੇਵਾ ਪ੍ਰਵਾਨ ਕਰਨੇ ਭੁੱਲ ਚੁੱਕ ਦੀਸ਼ਾ ਮ ਫਤਹਿਬੋਲ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ